ਅੱਜ ਦੇ ਦੁਸਹਿਰੇ ਦੇ ਤਿਉਹਾਰ ਦੇ ਉੱਤੇ ਅੱਜ ਦਾਸ ਆਪ ਜੀ ਦੇ ਨਾਲ ਲਾਈਵ ਹੋ ਕੇ ਕੁਝ ਵਿਚਾਰਾਂ ਜਿਹੜੀਆਂ ਆਪਾਂ ਰਾਵਣ ਦੇ ਸੰਬੰਧ ਵਿੱਚ ਕਰਨ ਦਾ ਯਤਨ ਕਰਾਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਰਾਵਣ ਦੇ ਬਾਰੇ ਵਿੱਚ ਕੀ ਕੁਝ ਉਪਦੇਸ਼ ਸਤਿਗੁਰੂ ਜੀ ਨੇ ਦਿੱਤਾ ਹੈ, ਉਸ ਬਾਰੇ ਵਿਚਾਰਾਂ ਕਰਾਂਗੇ। ਸੋ ਸਭ ਤੋਂ ਪਹਿਲਾਂ ਮੇਰੇ ਚੈਨਲ ਫੇਸਬੁੱਕ ਦੇ ਇਸ ਪੇਜ ਦੇ ਉੱਤੇ, ਇਸ ਚੈਨਲ ਦੇ ਉੱਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਦੇ ਇਸ ਲਾਈਵ ਦਾ ਜਿਹੜਾ ਮਕਸਦ ਹੈ ਕਿ ਰਾਵਣ ਕੌਣ ਸੀ, ਕੀ ਰਾਵਣ ਦੇ ਵਿੱਚ ਔਗਣ ਹੀ ਸਨ, ਬੁਰਿਆਈਆਂ ਹੀ ਸਨ, ਜਾਂ ਉਹਦੇ ਵਿੱਚ ਕੋਈ ਗੁਣ ਵੀ ਸਨ। ਆਪਾਂ ਉਸ ਦੀਆਂ ਬੁਰਿਆਈਆਂ ਬਾਰੇ ਗੱਲਾਂ ਕਰਦੇ ਆਂ। ਉਹ ਕਿਹੜੇ ਕਾਰਨ ਹੈ ਜਿਸ ਕਰਕੇ ਉਹਨੂੰ ਅੱਜ ਵੀ ਉਹਦੇ ਪੁਤਲੇ ਸਾੜੇ ਜਾਂਦੇ ਆ ਤੇ ਰਾਵਣ ਨੂੰ ਹਰ ਸਾਲ ਉਹਦੀ ਬੁਰਿਆਈ ਕਰਕੇ ਉਹਨੂੰ ਯਾਦ ਕੀਤਾ ਜਾਂਦਾ ਹੈ, ਜਿਹਨੂੰ ਆਮ ਕਰਕੇ ਆਪਾਂ ਕਹਿ ਦਿੰਦੇ ਆ ਦੁਸਹਿਰਾ। ਦੁਸਹਿਰੇ ਦਾ ਜਿਹੜਾ ਤਿਉਹਾਰ ਹੈ, ਇਹ ਬੁਰਿਆਈ ਦੇ ਉੱਤੇ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਰਾਵਣ ਦੇ ਸੰਬੰਧ ਵਿੱਚ ਵੀ ਤੇ ਰਾਮਚੰਦਰ ਜੀ ਦੇ ਸੰਬੰਧ ਵਿੱਚ ਵੀ ਬਹੁਤ ਸਾਰੇ ਐਸੇ ਉਪਦੇਸ਼ ਵਿਚਾਰ ਮਿਲਦੇ ਨੇ, ਜਿਨ੍ਹਾਂ ਦੇ ਵਿੱਚੋਂ ਜੇ ਆਪਾਂ ਰਾਵਣ ਦੀ ਗੱਲ ਕਰੀਏ, ਰਾਵਣ ਦੇ ਗੁਣਾਂ ਦੀ ਗੱਲ ਕਰੀਏ, ਤਾਂ ਗੁਰਬਾਣੀ 'ਚ ਫਰਮਾਨ ਹੈ, "ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ।" ਭਗਤ ਜੀ, ਭਗਤ ਨਾਮਦੇਵ ਜੀ ਇਸ ਸ਼ਬਦ ਵਿੱਚ ਸਮਝਾਉਣ ਦਾ ਯਤਨ ਕਰਦੇ ਨੇ। ਕਹਿੰਦੇ ਕਿ ਰਾਵਣ ਇੰਨਾ ਅਮੀਰ ਸੀ, ਰਾਵਣ ਦੀ ਸਾਰੀ ਲੰਕਾ ਹੀ ਜਿਹੜੀ ਸੀ ਉਹ ਸੋਨੇ ਦੀ ਬਣੀ ਹੋਈ ਸੀ। ਇਹ ਕਹਾਵਤ ਹੈ, ਉਹਦੇ ਬਾਰੇ ਕਿਹਾ ਜਾਂਦਾ ਹੈ। ਭਗਤ ਕਬੀਰ ਜੀ ਕਹਿੰਦੇ ਨੇ, "ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ।" ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿਸੇ ਵੀ ਗੁਰੂ ਸਾਹਿਬਾਨ ਨੇ, ਕਿਸੇ ਵੀ ਭਗਤ ਨੇ ਅਜੇ ਤੱਕ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਮੂਰਖ ਨਹੀਂ ਕਿਹਾ। ਜੇ ਜ਼ਿਕਰ ਮਿਲਦਾ ਹੈ, ਤਾਂ ਰਾਵਣ ਦੇ ਨਾਂ ਦੇ ਨਾਲ ਮੂਰਖ ਸ਼ਬਦ ਦਾ ਵਰਤੋਂ ਜਿਹੜੀ ਹੈ, ਇਸ ਦੀ ਵਰਤੋਂ ਕਬੀਰ ਸਾਹਿਬ ਜੀ ਨੇ ਕੀਤੀ ਹੈ। ਕਬੀਰ ਸਾਹਿਬ ਕਹਿੰਦੇ ਨੇ, "ਮੂਰਖ ਰਾਵਣ ਕਿਆ ਲੈ ਗਿਆ।"
ਤੇ ਜਦੋਂ ਅਸੀਂ ਕਿਸੇ ਇਨਸਾਨ ਦੇ ਬਾਰੇ ਉਹਦੀ ਸਮੀਖਿਆ ਕਰਦੇ ਹਾਂ, ਉਹਦੇ ਬਾਰੇ ਸੋਚ ਵਿਚਾਰ ਕਰਦੇ ਹਾਂ, ਤਾਂ ਉਸ ਦੇ ਗੁਣਾਂ ਤੇ ਔਗਣਾਂ ਦੇ ਉੱਤੇ, ਦੋਨਾਂ ਦੇ ਉੱਤੇ ਹੀ ਝਾਤ ਮਾਰਨੀ ਜ਼ਰੂਰੀ ਹੋ ਜਾਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਰਾਵਣ ਨੂੰ ਗਿਆਨੀ ਦਸਮ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਗ੍ਰੰਥ ਦੇ ਵਿੱਚ ਬੜੇ ਵਿਸਥਾਰ ਦੇ ਨਾਲ ਰਾਵਣ ਦੀਆਂ ਵਡਿਆਈਆਂ, ਉਹਦੇ ਗੁਣਾਂ ਬਾਰੇ ਦੱਸਦੇ ਨੇ। ਪੰਜ ਛੇ ਗੁਣ ਰਾਵਣ ਦੇ ਦੱਸੇ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਗੁਣ ਇਹ ਮੰਨਿਆ ਜਾਂਦਾ ਕਿ ਰਾਵਣ ਚਾਰ ਵੇਦਾਂ ਦਾ ਗਿਆਤਾ ਸੀ। ਉਸ ਨੂੰ ਚਾਰ ਵੇਦਾਂ ਦੀ ਸੂਝ-ਬੂਝ ਸੀ, ਗਿਆਨ ਸੀ। ਕੋਈ ਕਹਿੰਦਾ ਕਿ ਉਹਨੂੰ ਚਾਰ ਵੇਦ ਕੰਠ ਸਨ ਤੇ ਕੋਈ ਕਹਿੰਦਾ ਕਿ ਰਾਵਣ ਨੂੰ ਚਾਰ ਵੇਦਾਂ ਦੀ ਨੌਲੇਜ ਸੀ, ਗਿਆਨ ਸੀ। ਇਹ ਬੜੀ ਵੱਡੀ ਇੱਕ ਪ੍ਰਾਪਤੀ, ਇੱਕ ਬਹੁਤ ਵੱਡਾ ਗੁਣ ਹੈ ਕਿ ਧਾਰਮਿਕ ਗ੍ਰੰਥਾਂ ਦੀ, ਉਹਨਾਂ ਪੁਰਾਤਨ ਸਮੇਂ ਦੇ ਵੇਦਾਂ ਦੀ ਉਸ ਨੂੰ ਜਾਣਕਾਰੀ ਸੀ। ਕਿਉਂ ਜਾਣਕਾਰੀ ਸੀ, ਇਹਦਾ ਰੀਜ਼ਨ ਕੀ ਸੀ, ਇਸ ਦਾ ਕਾਰਨ ਕੀ ਸੀ? ਇਸ ਦਾ ਦੂਜਾ ਗੁਣ ਇਹ ਸੀ ਕਿ ਜਿਹੜਾ ਰਾਵਣ ਸੀ, ਉੱਚੀ ਕੁਲ ਦਾ ਬ੍ਰਾਹਮਣ ਸੀ, ਵਿਦਵਾਨ ਸੀ। ਇਹ ਉਹਦਾ ਜਿਹੜਾ ਉਹਦੇ ਘਰ ਦੇ ਵਿੱਚ, ਜਿਹਨੂੰ ਆਪਾਂ ਕਹਿ ਦਿੰਦੇ ਆਂ, ਉਸ ਦੇ ਖਾਨਦਾਨ ਦੇ ਵਿੱਚ ਹੀ, ਰਾਵਣ ਦੇ ਭਰੱਪੇ ਦੇ ਵਿੱਚ ਹੀ, ਰਾਵਣ ਦੀ ਕੁਲ ਦੇ ਵਿੱਚ ਹੀ ਇਹ ਉਹਨੂੰ ਗੁੜ੍ਹਤੀ ਮਿਲੀ ਹੋਈ ਸੀ ਕਿ ਉਹਨੂੰ ਵੇਦਾਂ ਦਾ, ਸ਼ਾਸਤਰਾਂ ਦਾ, ਪੁਰਾਣਾਂ ਦਾ ਗਿਆਨ ਹੋਣਾ ਕੁਦਰਤੀ ਸੀ। ਇਹ ਵੀ ਉਸ ਦਾ ਬਹੁਤ ਵੱਡਾ ਗੁਣ ਹੈ। ਤੀਜੇ ਨੰਬਰ ਤੇ ਰਾਵਣ ਦਾ ਜਿਹੜਾ ਗੁਣ ਆਉਂਦਾ ਹੈ ਕਿ ਦੁਨੀਆ ਦੇ ਉੱਤੇ ਆਪਾਂ ਬਹੁਤ ਸਾਰੇ ਅਮੀਰ ਲੋਕ ਦੇਖੇ ਹੈ, ਬਹੁਤ ਸਾਰੇ ਗ੍ਰੰਥਾਂ ਦੇ ਵਿੱਚ ਬਹੁਤ ਸਾਰੇ ਕੋਸ਼ ਜਿਹੜੇ ਨੇ ਜਾਂ ਡਿਕਸ਼ਨਰੀਆਂ ਨੇ, ਸ਼ਬਦ ਕੋਸ਼ ਨੇ ਜਾਂ ਉਹ ਮਹਾਨ ਪੁਸਤਕਾਂ ਨੇ ਜਿਨ੍ਹਾਂ ਦੇ ਵਿੱਚ ਦੁਨੀਆ ਦੇ ਅਮੀਰਾਂ ਦਾ ਨਾਂ ਲਿਆ ਜਾਂਦਾ ਹੈ। ਤੇ ਰਾਵਣ ਉਹਨਾਂ ਅਮੀਰਾਂ ਦੇ ਵਿੱਚ ਹੈ ਜਿਸ ਦੀ ਸਾਰੀ ਲੰਕਾ ਸੋਨੇ ਦੀ ਹੈ। ਕਿਸੇ ਦੇ ਘਰੇ ਚਮਚੇ ਸੋਨੇ ਦੇ ਹੋ ਸਕਦੇ ਹੈ, ਕਿਸੇ ਦੇ ਘਰ ਸੋਨੇ ਦੇ ਗਹਿਣੇ ਹੋ ਸਕਦੇ ਹੈ, ਪਰ ਰਾਵਣ ਦੀ ਤਾਂ ਲੰਕਾ ਸੋਨੇ ਦੀ ਸੀ। ਗੁਰਬਾਣੀ ਦੇ ਵਿੱਚ ਇਸ ਦੇ ਪ੍ਰਮਾਣ ਮਿਲਦੇ ਨੇ। ਇਸ ਤੋਂ ਅਗਲਾ ਗੁਣ ਜਿਹੜਾ ਹੈ, ਜਦੋਂ ਆਪਾਂ ਪਰਿਵਾਰਕ ਤੌਰ ਤੇ ਦ੍ਰਿਸ਼ਟੀ ਮਾਰਦੇ, ਨਜ਼ਰ ਮਾਰਦੇ, 1 ਲੱਖ ਪੂਤ, 1.25 ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਤੀ। ਨਾਲ ਨਾਲ ਗੁਰੂ ਪਾਤਸ਼ਾਹ ਜੀ ਨੇ ਗੁਣ ਵੀ ਬਿਆਨ ਕੀਤੇ ਨੇ ਤੇ ਨਾਲ ਨਾਲ ਉਸ ਦੇ ਨੁਕਸਾਨ ਬਾਰੇ ਵੀ, ਉਸ ਦੇ ਜਿਹੜੀਆਂ ਬੁਰਿਆਈਆਂ, ਔਗਣਾਂ ਦੇ ਕਰਕੇ ਜੋ ਉਹਦਾ ਨੁਕਸਾਨ ਹੋਇਆ ਤੇ ਉਹਦੇ ਬਾਰੇ ਵੀ ਬਾਣੀ ਦੇ ਵਿੱਚ ਜ਼ਿਕਰ ਕੀਤਾ। ਜਦੋਂ ਸਤਿਗੁਰੂ ਦੀ ਬਾਣੀ 'ਚ ਆਉਂਦਾ ਹੈ, "ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ", ਕਹਿੰਦੇ ਰਾਵਣ ਤੋਂ ਵੀ ਕੋਈ ਜ਼ਿਆਦਾ ਅਮੀਰ ਹੋ ਸਕਦਾ ਜਿਹਦੀ ਸੋਨੇ ਦੀ ਲੰਕਾ ਸੀ।
ਤੋ ਫਿਰ ਉਹਦੇ ਬਾਰੇ ਅਗਲੀ ਪੰਕਤੀ ਦੇ ਵਿੱਚ ਭਗਤ ਜੀ ਕੀ ਕਹਿੰਦੇ ਨੇ? ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ। ਉਹ ਕਹਿੰਦੇ ਉਹਦੇ ਦਰ ਤੇ ਬੰਨ੍ਹੇ ਹੋਏ ਹਾਥੀ, ਸੈਨਾ, ਚਤਰੰਗਨੀ ਸੈਨਾ, ਉਹਦੇ ਵੱਡੇ ਵੱਡੇ ਯੋਧੇ ਕਿੱਧਰ ਗਏ? ਕਹਿੰਦੇ ਵੀ ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਇੱਕ ਪਲ ਦੇ ਵਿੱਚ ਹੀ ਸਾਰਾ ਕੁਝ ਉਹ ਪਰਾਇਆ ਹੋ ਗਿਆ, ਜਦੋਂ ਉਸ ਦੀ ਹਾਰ ਹੋ ਗਈ। ਜਦੋਂ ਭਗਤ ਜੀ ਕਹਿੰਦੇ ਨੇ ਲੰਕਾ ਗੜ੍ਹ ਸੋਨੇ ਕਾ ਭਇਆ, ਵੀ ਉਸ ਦੀ ਲੰਕਾ ਸੋਨੇ ਦੀ ਸੀ, ਉਹਦਾ ਗੁਣ ਹੈ, ਅਮੀਰੀ ਦਾ ਗੁਣ ਹੈ, ਪਰ ਨਾਲ ਹੀ ਉਸ ਦੀ ਬੁਰਿਆਈ ਦਾ ਜ਼ਿਕਰ ਵੀ ਕਰ ਦਿੰਦੇ ਨੇ। ਮੂਰਖ ਰਾਵਣ ਕਿਆ ਲੈ ਗਿਆ। ਇੰਨਾ ਕੁਝ ਹੋਣ ਦੇ ਬਾਵਜੂਦ, ਇੰਨੀਆਂ ਪ੍ਰਾਪਤੀਆਂ ਹੋਣ ਦੇ ਬਾਵਜੂਦ ਵੀ ਉਹ ਮੂਰਖਾਂ ਵਾਲੀ ਜ਼ਿੰਦਗੀ ਜਿਉਂ ਕੇ ਗਿਆ। ਉਸ ਨੂੰ ਲੋਕਾਂ ਨੇ ਮੂਰਖ ਕਿਹਾ, ਰਾਖਸ਼ ਕਿਹਾ, ਕਿੰਨੇ ਨਾਵਾਂ ਦੇ ਨਾਲ ਉਹਨੂੰ ਸੰਬੋਧਨ ਕੀਤਾ। ਫਿਰ ਦਸਮ ਪਾਤਸ਼ਾਹ ਉਸ ਦੀ ਇੱਕ ਹੋਰ ਵਡਿਆਈ ਦੱਸਦੇ ਨੇ, ਤਪ ਤਾਪਨ ਕੋ ਮੰਦ ਹੋਤ। ਤਪ ਤਾਪਨ ਕੋ ਮੰਦ ਹੋਤ ਦਾ ਭਾਵ ਹੈ ਜਿਹੜਾ ਤਪ ਸੂਰਜ ਹੈ, ਸੂਰਜ ਦੀ ਰੋਸ਼ਨੀ ਵੀ ਮੱਧਮ ਪੈ ਜਾਂਦੀ ਸੀ, ਰਾਵਣ ਇੰਨਾ ਸੋਹਣਾ ਤੇ ਸੁਨੱਖਾ ਸੀ। ਬਾਣੀ ਦੇ ਵਿੱਚ ਵੀ ਗੁਰੂ ਪਾਤਸ਼ਾਹ ਨੇ ਇਹ ਗੁਣ ਦੱਸੇ ਨੇ, ਜੇ ਕਿਸੇ ਵਿੱਚ ਹੋਣ। ਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਕੋਈ ਬਹੁਤ ਜ਼ਿਆਦਾ ਸੁੰਦਰ ਹੋਵੇ, ਅਤਿ ਸੁੰਦਰ, ਅਤੀ ਸੁੰਦਰ ਹੋਵੇ, ਕੋਈ ਕੁਲੀਨ ਕੁਲ, ਉੱਚੀ ਕੁਲ ਦੇ ਵਿੱਚ ਹੋਵੇ, ਇਹ ਰਾਵਣ ਦੇ ਵਿੱਚ ਗੁਣ ਸੀਗੇ। ਸੁੰਦਰਤਾ ਵੀ ਉਹਦੇ ਵਿੱਚ ਉਹਦਾ ਗੁਣ ਸੀਗਾ। ਮੁਖ ਗਿਆਨੀ ਧਨਵੰਤ, ਧਨਵਾਨ ਵੀ ਸੀਗਾ, ਅਮੀਰ ਵੀ ਸੀ, ਮੁਖ ਦਾ ਗਿਆਨੀ ਵੀ ਸੀ, ਵਿਚਾਰਵਾਨ ਸੀ। ਨਾਲ ਸਤਿਗੁਰਾਂ ਨੇ ਫਿਰ ਅੱਗੇ ਚੱਲ ਕੇ ਉਹਦਾ ਫਿਰ ਨਤੀਜਾ ਕੀ ਕਰਦੇ ਨੇ ਗੁਰੂ ਪਾਤਸ਼ਾਹ? ਕਹਿੰਦੇ ਜੇ ਉਹਦੀ ਪਰਮੇਸ਼ਰ ਦੇ ਨਾਲ ਪ੍ਰੀਤ ਨਹੀਂ, ਵਾਹਿਗੁਰੂ ਦੇ ਨਾਮ ਤੋਂ ਟੁੱਟਿਆ ਹੋਇਆ ਹੈ, ਤਾਂ ਉਹ ਇਨਸਾਨ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਤੇ ਜੇ ਉਹਦੀ ਮਾਲਕ ਦੇ ਨਾਲ ਪ੍ਰੀਤ ਨਹੀਂ ਬਣੀ, ਵਾਹਿਗੁਰੂ ਦਾ ਦੀਦਾਰ ਨਹੀਂ ਕਰ ਸਕਿਆ, ਤਾਂ ਉਹ ਜਿਉਂਦਾ ਹੀ ਮਰਿਆਂ ਦੇ ਬਰਾਬਰ ਹੈ। ਇਹ ਉਸ ਦਾ ਗੁਣ ਸੀ। ਫਿਰ ਕੁੰਭਕਰਨ ਜਿਹਨੂੰ ਆਪਾਂ ਕਹਿੰਦੇ ਆਂ, ਗੁਰੂ ਪਾਤਸ਼ਾਹ ਕੁੰਭ ਕਾਨ ਭਾਈ ਜਾ ਕੋ ਕਹਿ ਕੇ ਸੰਬੋਧਨ ਕਰਦੇ ਨੇ ਕਿ ਉਹ ਕੁੰਭ ਨਾਮ ਹੈ ਘੜੇ ਦਾ ਤੇ ਕਾਨ ਨਾਮ ਹੈ ਕੰਨਾਂ ਦਾ। ਕਹਿੰਦੇ ਅੰਦਾਜ਼ਾ ਲਾਓ ਵੀ ਜਿਸ ਇਨਸਾਨ ਦੇ ਕੰਨ ਜਿਹੜੇ ਨੇ ਘੜੇ ਜਿੱਡੇ ਹੋਣਗੇ ਤੇ ਉਹ ਇਨਸਾਨ ਦਾ ਕੱਦ ਕਿੰਨਾ ਹੋਏਗਾ, ਕਿੰਨਾ ਤਾਕਤਵਰ ਹੋਏਗਾ। ਇੰਨਾ ਤਾਕਤਵਰ ਉਸ ਦਾ ਭਾਈ ਸੀ। ਇਹ ਵੀ ਗੁਣ ਆਪਾਂ ਭਾਈਆਂ ਨੂੰ ਕਹਿ ਦਿੰਦੇ, ਭਰਾ ਜਿਹੜੇ ਬਾਹਾਂ ਹੁੰਦੇ ਨੇ, ਪੁੱਤਰ ਜਿਹੜੇ ਨੇ ਕੁੱਲ ਨੂੰ ਚਲਾਉਂਦੇ ਨੇ, ਤੇ ਪੁੱਤਰ ਉਹਦਾ ਜਿਹੜਾ ਸੀਗਾ ਮੇਘਨਾਦ ਸੀ। ਮੇਘ ਕਹਿੰਦੇ ਨੇ ਬੱਦਲ ਨੂੰ, ਨਾਦ ਕਹਿੰਦੇ ਨੇ ਗਰਜ ਨੂੰ। ਕਈ ਵਾਰੀ ਆਪਾਂ ਕਈ ਇਨਸਾਨ ਬੋਲਦੇ ਸੁਣਦੇ ਆਂ ਤੇ ਉਹ ਇਨਸਾਨ ਜਦੋਂ ਬੋਲਦੇ ਆ ਤੇ ਉਹਨਾਂ ਦੀ ਆਵਾਜ਼ ਵਿੱਚ ਇੰਨੀ ਗਰਜਨਾ ਹੁੰਦੀ ਹੈ ਕਿ 5-5, 10-10 ਘਰਾਂ ਤੱਕ ਉਹਦੀ ਆਵਾਜ਼ ਸੁਣਦੀ ਹੈ। ਕਹਿੰਦੇ ਇਦਾਂ ਦਾ ਸੂਰਮਾ, ਇੰਨਾ ਬੁਲੰਦ ਆਵਾਜ਼ ਦਾ ਧਨੀ ਮੇਘਨਾਦ ਉਹਦਾ ਪੁੱਤਰ ਸੀਗਾ। ਇੰਨੇ ਗੁਣ ਸੀ ਤੇ ਉਹਦੇ ਕੋਲੇ ਜਿਹੜੀ ਸੈਨਾ ਵੱਖਰੀ ਸੀ।
ਵਿਗਿਆਨੀ ਸੀ, ਸੂਝ-ਬੂਝ ਰੱਖਣ ਵਾਲਾ ਸੀ, ਚਤਰ ਵੀ ਸੀਗਾ, ਜੋ ਗੁਰੂ ਪਾਤਸ਼ਾਹ ਕਹਿੰਦੇ ਨੇ ਚਤਰ, ਵੀ ਉਹ ਚਲਾਕ ਵੀ ਸੀਗਾ, ਕਿਉਂਕਿ ਜਿਨ ਸੀਤਾ ਆਂਦੀ ਡੌਰੂ ਵਾਏ, ਜਿਹਨੇ ਡਮਰੂ ਵਜਾ ਕੇ ਹੀ, ਸਾਧੂ ਦਾ ਭੇਖ ਬਣਾ ਕੇ ਹੀ ਸੀਤਾ ਨੂੰ ਛਲ ਲਿਆ ਤੇ ਉਹਨੂੰ ਚੁੱਕ ਕੇ ਲੈ ਗਿਆ। ਫਿਰ ਉਸ ਦਾ ਇਹ ਗੁਣ ਕਿ ਜਿੱਥੇ ਸੀਤਾ ਜੀ ਨੂੰ ਲੈ ਕੇ ਗਿਆ, ਉੱਥੇ ਉਹਨੂੰ ਮੋਹਲਤ ਦਿੱਤੀ ਗਈ, ਉਹਦੇ ਨਾਲ ਕੋਈ ਜ਼ਬਰਦਸਤੀ, ਉਹਦੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ। ਉਹਨੂੰ ਅਸ਼ੋਕ ਵਾਟਿਕਾ ਦੇ ਵਿੱਚ ਰੱਖਿਆ ਗਿਆ, ਉਡੀਕ ਕੀਤੀ ਗਈ ਕਿ ਅਗਰ ਤੇਰੇ ਘਰ ਦੇ, ਅਗਰ ਤੇਰਾ ਮਾਲਕ ਸ਼੍ਰੀ ਰਾਮਚੰਦਰ ਜੀ, ਜੋ ਮੌਕੇ ਦੇ ਭਗਵਾਨ ਮੰਨੇ ਜਾਂਦੇ ਨੇ, ਜੋ ਤੈਨੂੰ ਲੈ ਕੇ ਚਲੇ ਜਾਣਗੇ ਤਾਂ ਠੀਕ ਹੈ, ਮੈਂ ਓਨਾ ਚਿਰ ਉਡੀਕ ਕਰਾਂਗਾ, ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਾਂਗਾ। ਇਹ ਵੀ ਬਹੁਤ ਵੱਡਾ ਗੁਣ ਸੀਗਾ। ਪਰ ਫਿਰ ਇਹਦਾ ਰਿਜ਼ਲਟ ਕੀ ਕੱਢਿਆ? ਜਗਤ ਮੈਂ ਵਿਖੇ ਕੌਡੀ ਤੀਨ ਤੀਨ। ਫਿਰ ਉਹ ਜਗਤ ਦੇ ਵਿੱਚ ਤਿੰਨ ਤਿੰਨ ਕੌਡੀਆਂ ਦਾ ਮੁੱਲ ਉਹਨਾਂ ਦਾ ਕਿਉਂ ਪਿਆ? ਕਿਉਂਕਿ ਉਹਨਾਂ ਦੇ ਵਿੱਚ ਜਿਹੜੇ ਇੰਨੇ ਗੁਣ ਸੀ, ਰਾਵਣ ਦੇ ਵਿੱਚ ਇੰਨੀਆਂ ਚੰਗਿਆਈਆਂ ਸੀ, ਇੰਨੀਆਂ ਚੰਗਿਆਈਆਂ ਹੋਣ ਦੇ ਬਾਵਜੂਦ ਉਹਨੇ ਰਾਮਚੰਦਰ ਦੀ ਧਰਮ ਪਤਨੀ ਨੂੰ ਇੱਕ ਹਿਸਾਬ ਦਾ ਅਗਵਾ ਕਰਨਾ, ਛਲਾਵਾ ਦੇ ਕੇ ਲੈ ਕੇ ਜਾਣਾ, ਇਹ ਇੱਕ ਵੱਡੀ ਬੁਰਿਆਈ ਸੀ, ਜਿਸ ਦੇ ਕਾਰਨ ਜੰਗ ਦਾ ਕਾਰਨ ਬਣਿਆ। ਤੇ ਫਿਰ ਉਹਦੀਆਂ ਜਿਹੜੀਆਂ ਬੁਰਿਆਈਆਂ ਸੀ, ਉਹਨੂੰ ਹੰਕਾਰ ਹੋ ਗਿਆ ਇਹਨਾਂ ਚੀਜ਼ਾਂ ਦਾ। ਉਹ ਹੰਕਾਰ ਦੇ ਕਰਕੇ ਫਿਰ ਜਿਹੜਾ ਰਾਵਣ ਹੈ, ਇਹ ਜਿਹੜੀ ਇਹਨੇ ਲੰਕਾ ਸੀ, ਇਹ ਵੀ ਕਹਿੰਦੇ ਕੁਬੇਰ ਦੀ ਲੰਕਾ ਸੀ, ਇਹਦੀ ਆਪਣੀ ਨਹੀਂ ਸੀ, ਇਹ ਵੀ ਇਹਨੇ ਛਲ ਕਪਟ ਦੇ ਨਾਲ, ਚਲਾਕੀ ਦੇ ਨਾਲ ਆਪਣੇ ਕਬਜ਼ੇ ਵਿੱਚ ਲੈ ਲਈ ਸੀ। ਤੇ ਫਿਰ ਗੁਰੂ ਪਾਤਸ਼ਾਹ ਜੀ ਫਿਰ ਇਹਨੂੰ ਵੀ ਰੋਂਦਾ ਹੋਇਆ ਕਹਿੰਦੇ ਨੇ, ਜਿੱਥੇ ਗੁਰੂ ਪਾਤਸ਼ਾਹ ਨੇ ਹੋਰਨਾਂ ਨੂੰ ਰੋਂਦੇ ਕੁਰਲਾਂਦੇ ਦੱਸਿਆ, ਉੱਥੇ ਰਾਵਣ ਦੇ ਬਾਰੇ ਵੀ ਫਿਰ ਕਹਿ ਦਿੱਤਾ, ਰੋਵੈ ਰਾਮ ਨਿਕਾਲਾ ਭਇਆ। ਉੱਥੇ ਰਾਮਚੰਦਰ ਦੀ ਗੱਲ ਕੀਤੀ, ਜਦੋਂ ਕਹਿੰਦੇ ਸੀਤਾ ਲਖਮਣ ਵਿਛੜ ਗਿਆ। ਤੇ ਰੋਵੈ ਰਾਵਣ, ਜਿਹੜਾ ਰਾਵਣ ਹੈ ਉਹ ਕਦੋਂ ਰੋਇਆ? ਕਹਿੰਦੇ ਰਾਵਣ ਜਿਹੜਾ ਲੰਕਾ ਦਾ ਪਤੀ ਸੀ ਉਦੋਂ ਰੋਇਆ, ਜਿਨ ਸੀਤਾ ਆਂਦੀ ਡੋਰੂ ਵਾਏ। ਤੇ ਰਾਵਣ ਜਿਹੜਾ ਹੈ ਉਹ ਲੰਕਾ ਨੂੰ ਗਵਾ ਕੇ, ਜਦੋਂ ਉਹਦੀ ਲੰਕਾ ਜਲ ਗਈ, ਉਹਦੀ ਲੰਕਾ ਖਤਮ ਹੋ ਗਈ, ਉਹਨੂੰ ਗਵਾ ਕੇ ਉਹ ਰੋਇਆ। ਤਾਂ ਇਸ ਕਰਕੇ ਅੱਜ ਦੇ ਇਸ ਸ਼ੁਭ ਤਿਉਹਾਰ ਦੇ ਉੱਤੇ ਜਿੱਥੇ ਆਪਾਂ ਇਹ ਦਿਨ ਮਨਾ ਰਹੇ ਹਾਂ, ਉੱਥੇ ਇਹਦੀ ਇਹ ਵਿਚਾਰ ਕਰਨੀ ਵੀ ਬਣਦੀ ਹੈ ਕਿ ਰਾਵਣ ਕੱਲਾ ਬੁਰਿਆਈਆਂ ਦੇ ਨਾਲ ਹੀ ਭਰਿਆ ਨਹੀਂ ਸੀ, ਰਾਵਣ ਦੇ ਵਿੱਚ ਗੁਣ ਵੀ ਬਹੁਤ ਸਨ। ਪਰ ਕਈ ਖੇਤਰਾਂ ਦੇ ਵਿੱਚ, ਕਈ ਜਗ੍ਹਾ ਦੇ ਉੱਤੇ ਜਦੋਂ ਆਪਾਂ ਦੇਖਦੇ ਹਾਂ ਕਿ ਕੋਈ ਮਨੁੱਖ ਨੇ, ਉਹਨਾਂ ਦੇ ਗੁਣਾਂ ਦੇ ਉੱਤੇ ਜ਼ਿਆਦਾ ਫੋਕਸ ਕੀਤਾ ਜਾਂਦਾ ਹੈ, ਪਰ ਆਮ ਕਰਕੇ ਜਿਹੜੀ ਜਨਤਾ ਹੈ, ਆਮ ਜਿਹੜਾ ਸਮਾਜ ਹੈ, ਉਹ ਮਨੁੱਖ ਦੇ ਗੁਣਾਂ ਨੂੰ ਪਾਸੇ ਰੱਖ ਕੇ ਉਹਦੀ ਬੁਰਿਆਈ ਨੂੰ ਵੱਡੀ ਸਮਝਦਾ, ਉਹਦੀ ਕਮਜ਼ੋਰੀ ਨੂੰ ਵੱਡਾ ਸਮਝਦਾ ਹੈ, ਉਹਦੇ ਔਗਣਾਂ ਦੇ ਕਰਕੇ ਉਹਨੂੰ ਨਫ਼ਰਤ ਕਰਨ ਲੱਗਦਾ। ਐਸਾ ਹੀ ਰਾਵਣ ਦੇ ਨਾਲ ਹੋਇਆ।
ਤੋ ਅੱਜ ਦਾ ਇਹ ਜਿਹੜਾ ਦਿਨ ਹੈ, ਸਾਰਿਆਂ ਦੇ ਲਈ ਮੁਬਾਰਕ ਹੋਵੇ। ਤੇ ਆਪਣੇ ਅੰਦਰ ਵੀ ਬਹੁਤ ਸਾਰੇ ਜੀਵਾਂ ਦੇ ਅੰਦਰ, ਆਪਣੇ ਅੰਦਰ ਰਾਵਣ ਬਣ ਕੇ ਆਪਣਾ ਮਨ ਬੈਠਾ ਹੈ। ਬਹੁਤ ਸਾਰੀਆਂ ਸਾਡੇ ਅੰਦਰ ਬੁਰਾਈਆਂ ਨੇ, ਬਹੁਤ ਸਾਰੀਆਂ ਸਾਡੇ ਅੰਦਰ ਕਮਜ਼ੋਰੀਆਂ ਨੇ, ਤੇ ਇਹਨਾਂ ਨੂੰ ਵੀ ਦੂਰ ਕਰਨਾ ਚਾਹੀਦਾ। ਅੱਜ ਦੇ ਇਸ ਤਿਉਹਾਰ ਤੋਂ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਸੋ ਇੰਨੀ ਕੁ ਸਾਂਝ ਪਾ ਕੇ ਮੈਂ ਅੱਜ ਦੇ ਇਸ ਦਿਹਾੜੇ ਤੇ ਆਪ ਜੀ ਤੋਂ ਖਿਮਾ ਮੰਗਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।